ਅਸੀਂ ਉਦੋਂ ਹੈਰਾਨ ਹੋਏ ਕਿ ਪੁਲਿਸ ਦੀ ਨਾ ਟੈਨਸ਼ਨ ਲਓ, ਸਾਡੇ ਹੋਟਲ ਦੇ ਮਾਲਕਾਂ ਦੀ ਪੁਲਿਸ ਨਾਲ ਸੈਟਿੰਗ ਆ।
ਤੁਸੀਂ ਲਾ ਕੇ ਪੁਲਿਸ ਪਲਸ ਆ ਗਈ ਫੇਰ ਇੱਥੇ।
ਪੁਲਿਸ ਨਹੀਂ ਆਉਂਦੀ, ਮਾਲਕ ਕਾਹਦੇ ਵਾਸਤੇ ਬੈਠਾ ਵਾ?
ਅੱਛਾ, ਉਹਦੀ ਪੁਲਿਸ ਨਾਲ ਸੈਟਿੰਗ ਆ।
ਹਾਂਜੀ।
ਕਿਸ ਕਦਰ ਉਥੇ ਧੰਦਾ ਰਲ ਮਿਲ ਕੇ ਜਾਂ ਗਲਤ ਤਰੀਕੇ ਚੱਲਣ ਦਿਆ ਕਿ ਪੁਲਿਸ ਨੂੰ ਜਾਂ ਤਾਂ ਪੁਲਿਸ ਰਲੀ ਹੈ ਜਾਂ ਪੁਲਿਸ ਨੂੰ ਵੀ ਬਦਨਾਮ ਕੀਤਾ ਜਾ ਰਿਹਾ। ਗਰੂਪ ਹੋਟਲ ਉੱਥੇ ਹੋ ਜਾਂਦੀਆਂ ਕੁੜੀਆਂ, ਕਿੰਨੇ ਪੈਸੇ?
ਪੰਦਰਾਂ ਸੌ ਰੁਪਈਆ ਸ਼ੋਪ ਪੰਦਰਾਂ ਸੌ ਸ਼ੋਪ ਦੇਖੇ
ਪੰਦਰਾਂ ਸੌ। ਪੁਲਿਸ ਨਾਲ ਸੈਟਿੰਗ ਆ ਨਾ ਇੱਥੇ,
ਉਹਨਾਂ ਦੀ ਸਾਰਾ ਕੁਝ ਸੈੱਟ।
ਸਭ ਕੁਝ ਸੈੱਟ ਆ। ਤੇ ਬਾਅਦ 'ਚ ਆਪਾਂ ਗਏ ਹੋਈਏ ਤੇ ਪੁਲਿਸ ਪਲਸ ਤਾਂ ਨਹੀਂ ਆ ਜਾਊਗੀ ਉੱਪਰ?
ਨਹੀਂ ਨਹੀਂ ਸਰ, ਜਾਣਾ।
ਤੇ ਅਠਾਰਾਂ ਸਤਾਰਾਂ ਸਾਲ ਤੋਂ ਸ਼ੁਰੂ ਹੋ ਕੇ ਉੱਪਰ ਤੱਕ ਕਿੰਨੀਆਂ ਹੀ ਕੁੜੀਆਂ ਸੀ, ਕਈਆਂ ਨੇ ਚੂੜੇ ਪਾਏ ਸੀਗੇ, ਕਈ ਇਹੋ ਜਿਹੀਆਂ ਕੱਪੜੇ 'ਚ ਸੀਗੀਆਂ ਕਿ ਅਸੀਂ ਉਹ ਵੀਡੀਓ 'ਚ ਵਿਖਾ ਨਹੀਂ ਸਕਦੇ ਸੀਗੇ। ਤੇ ਜਿਹੜੇ ਲੋਕ ਇੱਥੋਂ ਦੇ ਵਸਨੀਕ ਨੇ ਯਾਰ, ਉਹ ਕਿੱਦਾਂ ਇਨ ਚੀਜ਼ ਨੂੰ ਝੱਲਦੇ ਹੋਣਗੇ? ਰੋਜ਼ ਉਹ ਅੱਗ- ਲਾਗੋਂ ਲੰਘਣਾ ਜਾਂ ਗੋ ਲੋਕੀ ਉਹਨਾਂ ਨੂੰ ਵੀ ਗਲਤ ਸਮਝ ਸਮਝਦੇ ਨੇ ਤੇ ਬਹੁਤ ਔਖਾ ਹੋਇਆ ਪਿਆ ਯਾਰ ਉਹ। ਤੇ ਮੈਂ ਆਪਣੇ ਇਹੋ ਜਿਹੇ ਧਾਰਮਿਕ ਸਥਾਨ ਤੇ ਰਾਹ 'ਚ ਕਿਸੇ ਨੂੰ ਇਹ ਕੰਮ ਕ- ਹੁੰਦਾ ਵੇਖਾਂ ਤੇ ਇਹ ਮੈਂ ਆਪਣੇ ਆਪ ਨੂੰ ਗਲਤ ਸਮਝਾਂਗਾ ਕਿ ਜੇ ਮੈਂ ਵੇਖ ਕੇ ਵੀ ਚੁੱਪ ਕਰ ਜਾਂਦਾ। ਨਸ਼ਾ ਕਰਨ ਲਈ ਇਹਨਾਂ ਕੋਲ ਪੈਸਾ ਹੁੰਦਾ। ਮੈਂ ਤੁਹਾਨੂੰ ਦੱਸਣਾ, ਅੱਸੀ ਪਰਸੈਂਟ ਕੁੜੀਆਂ ਨਸ਼ੇ 'ਚ ਸੀਗੀਆਂ। ਉੱਤੋਂ ਇਹ ਕੀ ਕਰਦੀਆਂ, ਕੋਈ ਸ਼ਰਧਾਲੂ ਜਾਂ ਕੋਈ ਟੂਰਿਸਟ ਇਹਨਾਂ ਦੇ ਬਹਿਕਾਵੇ 'ਚ ਆ ਵੀ ਜਾਂਦਾ ਵਾ, ਇਹ ਉਹਨੂੰ ਬਾਅਦ 'ਚ ਅੰਦਰ ਬੁਲਾ ਕੇ ਕਮਰੇ 'ਚ ਮਾਰ ਕੁੱਟ ਕਰਕੇ ਉਹਦੇ ਕੋਲ ਪੈਸੇ ਪੂਹੇ ਵੀ ਖੋਹ ਲੈਂਦੀਆਂ। ਉਹ ਵਿਚਾਰਾ ਤਾਂ ਨਹੀਂ ਰੌਲਾ ਪਾ ਸਕਦਾ, ਇੱਕ ਤੇ ਉਹ ਸਾਡੇ ਸ਼ਹਿਰ ਦਾ ਨਹੀਂ ਹੁੰਦਾ, ਦੂਜਾ ਉਹ ਬਦਨਾਮੀ ਤੋਂ ਡਰ ਜਾਂਦਾ ਕਿ ਮੈਂ ਦੱਸਾਂਗਾ ਕੀ ਕਿ ਮੈਂ ਕਿੱਥੇ ਜਾ ਕੇ ਲੁੱਟਿਆ ਗਿਆ।
On Air ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਜਾਂਦੇ ਰਾਹਾਂ ਦੇ ਉੱਪਰ ਜਿਹੜਾ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਉਸ ਦਾ ਪਰਦਾਫਾਸ਼ ਕਰਦੇ ਹੋਏ ਨੌਜਵਾਨ ਨਜ਼ਰ ਆ ਰਹੇ ਨੇ। ਜਿਸ ਨੌਜਵਾਨ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਹੈ ਅਤੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ ਜਾਂਦਾ ਹੈ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਨੌਜਵਾਨ ਜਿਹੜਾ ਕਿ ਸਮਾਜ ਸੇਵੀ ਤੌਰ ਤੇ ਵਿਚਰਦਾ ਹੈ, ਵਰੁਣ ਸਰੀਨ। ਉਸ ਵੱਲੋਂ ਹਮੇਸ਼ਾ ਹੀ ਇਹੋ ਜਿਹੇ ਮੁੱਦਿਆਂ ਤੇ ਜਿਹੜੀਆਂ ਵੀਡੀਓ ਬਣਾਈਆਂ ਜਾਂਦੀਆਂ ਤੇ ਵਾਇਰਲ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜਿਹੜੀਆਂ ਨੇ ਉਸ ਤੇ ਅਸਰ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਵਰੁਣ ਸਰੀਨ ਜੀ ਸਾਡੇ ਨਾਲ ਮੌਜੂਦ ਨੇ, ਜਿਸ ਵੀਰ ਨੇ ਇਹ ਸਾਰਾ ਮੁੱਦਾ ਜਿਹੜਾ ਜਨਤਾ ਦੇ ਸਾਹਮਣੇ ਲਿਆਂਦਾ ਹੈ ਕਿ ਦੇਹ ਵਪਾਰ ਦਾ ਧੰਦਾ ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ ਵੀ ਪ੍ਰਫੁੱਲਤ ਹੋ ਰਿਹਾ ਹੈ। ਤਾਂ ਰਾਤ ਦੇ ਸਮੇਂ ਵੀਡੀਓ ਬਣਾਈ ਜਾਂਦੀ ਹੈ। ਤਾਂ ਵਰੁਣ ਸਰੀਨ ਜੀ ਸਾਡੇ ਨਾਲ ਨੇ। ਵਰੁਣ ਸਰੀਨ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਔਨ ਚੈਨਲ।
ਧੰਨ ਧੰਨਵਾਦ ਜੀ, ਧੰਨਵਾਦ ਤੁਹਾਡਾ ਬਾਈ।
ਵਰੁਣ ਜੀ, ਪਹਿਲਾਂ ਇਹ ਦੱਸੋ, ਜਿਹੜੀ ਵੀਡੀਓ ਬਣਾਈ ਹੈ ਤੁਸੀਂ, ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ ਹੈ, ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਕਿ ਆਪਾਂ ਨੂੰ ਇਹ ਵੀਡੀਓ ਬਣਾਉਣੀ ਚਾਹੀਦੀ ਹੈ?
ਦੇਖੋ ਜੀ, ਇਹ ਵੀਡੀਓ ਪਹਿਲੀ ਨਹੀਂ ਵੀਡੀਓ ਹੈਗੀ, ਇਸ ਤੋਂ ਪਹਿਲਾਂ ਵੀ ਆਪਾਂ ਇੱਕ ਵੀਡੀਓ ਬਣਾਈ ਆ ਬੱਸ ਸਟੈਂਡ ਦੀ। ਉੱਥੇ ਵੀ ਅਸੀਂ ਦੇਹ ਵਪਾਰ ਦਾ ਧੰਦਾ ਤੇ ਨਸ਼ੇ ਦੇ ਤਸਕਰਾਂ ਨੂੰ ਉਜਾਗਰ ਕੀਤਾ ਹੈਗਾ ਤੇ ਉਹਦੇ ਤੇ ਪੁਲਿਸ ਨੇ ਬਹੁਤ ਵੱਡੀ ਕਾਰਵਾਈ ਕਰਦੇ ਹੋਏ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਉਹਦੀ ਕਾਰਵਾਈ ਪਾਈ ਸੀਗੀ। ਹੁਣ ਕੀ ਹੋਇਆ, ਉਹ ਧੰਦਾ ਕੀ ਹੋਇਆ, ਬੱਸ ਸਟੈਂਡ ਤੋਂ ਹਟ ਕੇ ਮਾਨ ਸਿੰਘ ਗੇਟ ਵੱਲ ਕਨਵਰਟ ਹੋ ਗਿਆ। ਤੇ ਸਾਨੂੰ ਕਿਸੇ ਸੋਸ਼ਲ ਮੀਡੀਆ ਤੇ ਕਿਸੇ ਨੇ ਮੈਸੇਜ ਪਾਇਆ, ਸਾਡੇ ਕੋਈ ਫੋਲੋਵਰ ਸੀਗਾ ਕਿ ਭਾਜੀ ਇੱਥੇ ਤੁਸੀਂ ਉਹ ਵੀਡੀਓ ਤੇ ਪਾਤੀ, ਉਹਦੇ ਨਾਲ ਸਾਡਾ ਨੁਕਸਾਨ ਹੋ ਗਿਆ ਵਾ ਕਿ ਲੋਕ ਕੁੜੀਆਂ ਮੁੰਡੇ ਪਹਿਲਾਂ ਉੱਧਰਲੇ ਬੰਨੇ ਖਲੋਂਦੇ ਸੀਗੇ, ਹੁਣ ਉਹ ਸਾਡੇ ਰਿਹਾਇਸ਼ੀ ਇਲਾਕੇ ਵੱਲ ਆ ਗਏ ਨੇ ਤੇ ਸਾਡੇ ਘਰ ਦੀਆਂ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਵਾ। ਕੋਈ ਵੀ ਬਾਹਰ ਨਿਕਲਦਾ ਵਾ, ਚਾਹੇ ਉਹ ਮੁੰਡਾ ਵਾ ਜਾਂ ਕੁੜੀ ਆ ਵਾ, ਤੇ ਉਹਨੂੰ ਗਲਤ ਸਮਝਿਆ ਜਾਂਦਾ ਵਾ। ਅਸੀਂ ਜਦੋਂ ਇਹ ਚੀਜ਼ ਸੁਣੀ ਕਿ ਯਾਰ ਇਹ ਚੀਜ਼ ਤੇ ਗਲਤ ਆ, ਕਿ ਉਹ ਉਹਨੇ ਮੈਨੂੰ ਆਪਣਾ ਇੱਕ ਇਨਸੀਡੈਂਟ ਵੀ ਦੱਸਿਆ ਕਿਸੇ ਨੇ ਕਿ ਭਾਜੀ ਮੈਂ ਤੇ ਮੇਰੇ ਮਦਰ ਜਾ ਰਹੇ ਸੀ ਜਾਂ ਮੇਰੀ ਸਿਸਟਰ ਸੀਗੀ ਨਾਲ, ਤੇ ਕਿਸੇ ਮੁੰਡੇ ਵੱਲੋਂ, ਉਹਨਾਂ ਨੂੰ ਵੀ ਕਮੈਂਟ ਕਰ ਦਿੰਦਾ, ਕਿਉਂਕਿ ਕਿਸੇ ਦੇ ਟੈਗ ਤੇ ਲੱਗਾ ਨਹੀਂ ਕੌਣ ਕਰਨ ਦਿਆ। ਉਹ ਇਲਾਕਾ ਹੀ ਇੰਨਾ ਕੁ ਬਦਨਾਮ ਹੋ ਗਿਆ, ਉੱਥੇ ਕੋਈ ਵੀ ਹੁੰਦਾ ਵਾ ਤੇ ਉਹਨੂੰ ਗਲਤ ਨਿਗਾਹ ਨਾਲ ਹੀ ਵੇਖਿਆ ਜਾਂਦਾ ਵਾ। ਅਸੀਂ ਜਦੋਂ ਉੱਥੇ ਜਾ ਕੇ ਵੇਖਿਆ ਤੇ ਅਸੀਂ ਆਪ ਵੇਖਿਆ ਕਿ ਇੱਥੇ ਤੇ ਬਹੁਤ ਮਾੜਾ ਹਾਲਾਤ ਨੇ। ਤੇ ਉੱਤੋਂ ਸਭ ਤੋਂ ਵੱਡੀ ਗੱਲ ਸਾਡੇ ਵਾਸਤੇ ਕੀ ਸੀਗੀ, ਸ਼ਰਮ ਵਾਲੀ ਗੱਲ, ਕਿ ਉਹ ਜਿਹੜਾ ਰਾਸਤਾ ਵਾ ਉਹ ਸਾਡੇ ਗੁਰੂ ਘਰ ਨੂੰ ਜਾਂਦਾ, ਉਹ ਦਰਬਾਰ ਸਾਹਿਬ ਨੂੰ ਰਾਹ ਜਾਂਦਾ ਵਾ। ਜਿਹੜਾ ਵੀ bus stand through, bus stand ਤੋਂ ਟੂਰਿਸਟ ਉਤਰਦਾ ਵਾ ਜਾਂ ਕੋਈ ਵੀ ਬੱਸ ਸਟੈਂਡ ਦੇ ਰਾਹ ਥਾਣੀ ਜੇ ਦਰਬਾਰ ਸਾਹਿਬ ਜਾਣਾ ਚਾਹਵੇ ਤਾਂ ਉਹ ਸਿੱਧਾ ਰਾਹ ਉਹੀਓ ਪੈਂਦਾ ਵਾ, ਲੋਕੀ ਉੱਧਰੋਂ ਹੀ ਜਾਂਦੇ ਨੇ। ਤੇ ਉਸ ਰਾਸਤੇ 'ਚ ਇਹੋ ਜਿਹਾ ਦੇਹ ਵਪਾਰ ਦਾ ਧੰਦਾ ਕਿਤੇ ਨਾ ਕਿਤੇ ਸ਼ਰਮ ਵਾਲੀ ਗੱਲ ਸੀਗੀ ਜੀ।
ਵਰੁਣ ਜੀ, ਕੀ ਹਾਲਾਤ ਸੀ ਉਸ ਵੇਲੇ ਦੇ ਜਦੋਂ ਤੁਸੀਂ ਉੱਥੇ ਪਹੁੰਚੇ ਹੋ? ਕਿੰਨੇ ਕੁ ਜਾਣੇ ਸੀ ਜਿਹੜੇ ਦੇਹ ਵਪਾਰ ਦੇ ਧੰਦੇ ਦੇ ਵਿੱਚ ਪ੍ਰਫੁੱਲਤ ਨਜ਼ਰ ਆਏ?
ਦੇਖੋ, ਜਿਸ ਟਾਈਮ ਆਪਾਂ ਉੱਥੇ ਪਹੁੰਚੇ ਆ, ਇੱਥੋਂ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿ ਹਾਲੇ ਅੱਡੀ ਅਸੀਂ ਗੱਡੀ ਤੋਂ ਬਾਹਰ ਨਿਕਲ ਕੇ ਖਲੋਤੇ ਹੀ ਆ ਦੇਖਣ ਲਈ, ਤੇ ਕੁੜੀਆਂ ਆਣੀਆਂ ਵੀ ਸ਼ੁਰੂ ਹੋ ਗਈਆਂ ਸੀ ਸਾਡੇ ਕੋਲ ਕਿ ਚੱਲਣਾ ਵਾ ਇਹ, ਜਿੱਦਾਂ ਵੀ ਤੁਹਾਡੇ ਸਾਹਮਣੇ ਉਹ ਗੱਲਾਂ ਕਰਨ ਦੀਆਂ ਸੀਗੀਆਂ। ਤੇ ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਇੱਥੇ ਪੁਲਿਸ ਦਾ ਕੀ ਡਰ ਆ, ਹੈਨਾ, ਕਿ ਪੁਲਿਸ ਤੇ ਨਹੀਂ ਆ, ਉਹਨਾਂ ਵੱਲੋਂ ਜਦੋਂ ਸਾਨੂੰ ਇਹ ਚੀਜ਼ਾਂ ਕਹੀਆਂ ਗਈਆਂ, ਉਦੋਂ ਅਸੀਂ ਉਦੋਂ ਹੈਰਾਨ ਹੋਏ ਕਿ ਪੁਲਿਸ ਦੀ ਨਾ ਟੈਨਸ਼ਨ ਲਓ, ਸਾਡੇ ਹੋਟਲ ਦੇ ਮਾਲਕਾਂ ਦੀ ਪੁਲਿਸ ਨਾਲ ਸੈਟਿੰਗ ਆ।
ਇਹ ਉਹਨਾਂ ਦੇ ਅਲਫਾਜ਼ ਸੀ।
ਇਹ ਉਹਨਾਂ ਦੇ ਅਲਫਾਜ਼ ਸੀ। ਅਸੀਂ ਵੀਡੀਓ 'ਚ ਵੀ ਸਗੋਂ ਵਿਖਾਏ ਕਿ ਕਿਸ ਕਦਰ ਉੱਥੇ ਧੰਦਾ ਰਲ ਮਿਲ ਕੇ ਜਾਂ ਗਲਤ ਤਰੀਕੇ ਚੱਲਣ ਦਿਆ, ਕਿ ਪੁਲਿਸ ਨੂੰ ਜਾਂ ਤਾਂ ਪੁਲਿਸ ਰਲੀ ਹੈ ਜਾਂ ਪੁਲਿਸ ਨੂੰ ਵੀ ਬਦਨਾਮ ਕੀਤਾ ਜਾ ਰਿਹਾ।
ਤਾਂ ਉਹਨਾਂ ਦੀ ਉਮਰ ਬਾਰੇ ਵੀ ਜਾਣਨਾ ਚਾਹੁੰਦੇ, ਕਿੰਨੀ ਉਮਰ ਦੀਆਂ ਸੀ ਉਹ, ਤਾਂ ਕਿਸ ਹਾਲਾਤ ਦੇ ਵਿੱਚ ਸੀ, ਵਧੀਆ ਪਰਿਵਾਰਾਂ ਨਾਲ ਸੰਬੰਧ ਰੱਖਦੀਆਂ ਸੀ ਜਾਂ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਸੀ?
ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਅੱਸੀ ਪਰਸੈਂਟ ਕੁੜੀਆਂ ਉੱਥੇ ਨਸ਼ੇ 'ਚ ਸੀਗੀਆਂ। ਪਹਿਲੀ ਗੱਲ ਤੇ ਤੁਹਾਨੂੰ ਇਹ ਕਲੀਅਰ ਕਰਦਾ, ਕੁੜੀਆਂ ਵੀ ਨਸ਼ਾ ਕਰਦੀਆਂ ਤੇ ਅਠਾਰਾਂ ਸਤਾਰਾਂ ਸਾਲ ਤੋਂ ਸ਼ੁਰੂ ਹੋ ਕੇ ਉੱਪਰ ਤੱਕ ਕਿੰਨੀਆਂ ਹੀ ਕੁੜੀਆਂ ਸੀ, ਕਈਆਂ ਨੇ ਚੂੜੇ ਪਾਏ ਸੀਗੇ, ਕਈ ਇਹੋ ਜਿਹੀਆਂ ਕੱਪੜੇ 'ਚ ਸੀਗੀਆਂ ਕਿ ਅਸੀਂ ਉਹ ਵੀਡੀਓ 'ਚ ਵਿਖਾ ਨਹੀਂ ਸਕਦੇ ਸੀਗੇ। ਤੇ ਅਸੀਂ ਉਹੀ ਉਹ ਚੀਜ਼ਾਂ ਸੋਚਦੇ ਹਾਂ ਕਿ ਅਸੀਂ ਬਾਹਰੋਂ ਆ ਕੇ ਵੇਖ ਕੇ ਸ਼ਰਮਿੰਦੇ ਹੋ ਰਹੇ ਹਾਂ, ਤੇ ਜਿਹੜੇ ਲੋਕ ਇੱਥੋਂ ਦੇ ਵਸਨੀਕ ਨੇ ਯਾਰ, ਉਹ ਕਿੱਦਾਂ ਇਨ ਚੀਜ਼ ਨੂੰ ਝੱਲਦੇ ਹੋਣਗੇ ਰੋਜ਼ ਉਹ ਅੱਗ- ਲਾਗੋਂ ਲੰਘਣਾ ਜਾਂ ਗੋ ਲੋਕੀ ਉਹਨਾਂ ਨੂੰ ਵੀ ਗਲਤ ਸਮਝ ਸਮਝਦੇ ਨੇ, ਤੇ ਬਹੁਤ ਔਖਾ ਹੋਇਆ ਪਿਆ ਯਾਰ ਉੱਧਰ ਦਾ। ਤੇ
ਪਰ ਦੂਰ ਦਰਾਡੇ ਤੋਂ ਜਿਹੜੇ ਸ਼ਰਧਾਲੂ ਆਉਂਦੇ ਨੇ, ਉਹਨਾਂ ਦੇ ਵਿੱਚ ਮਨ ਦੇ ਵਿੱਚ ਆਸਥਾ ਜੁੜੀ ਹੁੰਦੀ ਹੈ ਦਰਬਾਰ ਸਾਹਿਬ ਦੇ ਨਾਲ, ਪਰ ਜਦੋਂ ਇਹੋ ਜਿਹੇ ਹਾਲਾਤ ਵੇਖਦੇ ਨੇ ਉਹ, ਤਾਂ ਕੀ ਬੀਤਦੀ ਹੋਈ ਉਹਨਾਂ ਦੇ ਨਾਲ? ਪਰਿਵਾਰਾਂ ਦੇ ਨਾਲ ਆਉਂਦੇ ਨੇ, ਭੈਣਾਂ ਦੇ ਨਾਲ ਆਉਂਦੇ ਨੇ, ਕੋਈ ਆਪਣੀ ਪਤਨੀ ਦੇ ਨਾਲ ਆਉਂਦਾ, ਕੋਈ ਮਾਂ ਦੇ ਨਾਲ ਆਉਂਦਾ, ਤਾਂ ਕੀ ਬੀਤਦੀ ਉਹਨਾਂ ਦੇ?
ਦੇਖੋ ਦੇਖੋ ਭਾਜੀ, ਜਦੋਂ ਦੀ ਇਹ ਵੀਡੀਓ ਵਾਇਰਲ ਹੋਈ ਆ, ਸਾਨੂੰ ਕਮੈਂਟ ਆਣੇ ਆ, ਸਾਨੂੰ ਕਮੈਂਟ ਆ ਰਹੇ, ਸਾਨੂੰ ਮੈਸੇਜ ਥਰੂ ਲੋਕੀ ਦੱਸ ਰਹੇ ਕਿ ਉਹਨਾਂ ਨਾਲ ਵੀ ਇਹ ਵਾਕਿਆ ਹੋਇਆ। ਕਿਉਂਕਿ ਉਹ ਸ਼ਰਧਾਲੂ, ਮੈਂ ਤੁਹਾਨੂੰ ਦੱਸਾਂ, ਜਿਹੜੇ ਵੀ ਬੱਸ 'ਚ ਆਉਂਦੇ ਨੇ, ਉਹ ਟੂਰਿਸਟ ਜਿਹੜੇ ਵੀ ਆਉਂਦੇ ਨੇ ਬਾਹਰੋਂ ਸ਼ਹਿਰੋਂ ਜਾਂ ਬਾਹਰਲੀ ਕੰਟਰੀਆਂ 'ਚੋਂ, ਦਰਬਾਰ ਸਾਹਿਬ ਨੂੰ ਜਾਣ ਦਾ ਰਾਹ ਮੇਨ ਇਹ ਪੈਂਦਾ ਵਾ ਉਹਨਾਂ ਨੂੰ। ਤੇ ਉੱਥੇ ਉਹਨਾਂ ਦੇ ਸਾਹਮਣੇ ਇਹ ਚੀਜ਼ ਵੇਖਣੀ ਕਿ ਜਿੱਥੇ ਦੇਹ ਵਪਾਰ ਦਾ ਧੰਦਾ, ਨਸ਼ਾ ਵਾ, ਤੇ ਕਿਤੇ ਨਾ ਕਿਤੇ ਅੰਮ੍ਰਿਤਸਰ ਸ਼ਹਿਰ ਦੀ ਇਮੇਜ ਗਲਤੀ ਹੈ ਨਾ, ਤੇ ਲੋਕਾਂ ਨਾਲ ਆਪ ਇਹ ਬੀਤਦੀ ਆ। ਉਹ ਕਹਿੰਦੇ ਆਪਾਂ ਆਪਣੀਆਂ ਫੈਮਲੀਆਂ ਨਾਲ ਆਉਂਦੇ ਆ ਤੇ ਲੋਕੀ ਸਾਨੂੰ ਵੀ ਗਲਤ ਸਮਝ ਕੇ ਕਮੈਂਟ ਕਰ ਰਹੇ ਨੇ।
ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ ਵਰੁਣ ਜੀ, ਜਿੱਥੇ ਤੁਹਾਡੀਆਂ ਤਾਰੀਫਾਂ ਹੋ ਰਹੀਆਂ ਨੇ ਉੱਥੇ ਬਹੁਤ ਸਾਰੇ ਥੱਲੇ ਕਮੈਂਟਸ ਆ ਰਹੇ ਨੇ ਕਿ ਇਹ ਉਹਨਾਂ ਦੀ ਮਜਬੂਰੀ ਦਾ ਮਜਬੂਰੀ ਜੋ ਇਸ ਦੇਹ ਵਪਾਰ ਦੇ ਧੰਦੇ ਨਾਲ ਜੁੜੀਆਂ ਹੋਈਆਂ ਨੇ। ਕੀ ਸੋਚਦੇ ਹੋ, ਕੀ ਸੱਚਾਈ ਇਸ ਤੇ?
ਦੇਖੋ ਜੀ, ਮੈਨੂੰ ਕਮੈਂਟ ਆ ਰਹੇ ਨੇ, ਬਿਲਕੁਲ ਸਹੀ ਕਿਹਾ ਕਿ ਉਹਨਾਂ ਦੀ ਮਜਬੂਰੀ ਹੈ ਜਾਂ ਉਹਨਾਂ ਦਾ ਰੋਜ਼ਗਾਰ ਹੈ ਜਾਂ ਜੋ ਵੀ ਆ।
ਮੈਨੂੰ ਉਹਨਾਂ ਦੇ ਰੋਜ਼ਗਾਰ ਨਾਲ ਕੋਈ ਮਤਲਬ ਨਹੀਂ, ਇਹ ਧੰਦਾ ਲੀਗਲ ਆ ਇਲੀਗਲ ਆ, ਮੈਨੂੰ ਕੋਈ ਲੈਣਾ ਦੇਣਾ ਨਹੀਂ। ਮੇਰੀ ਸਿਰਫ ਪ੍ਰੋਬਲਮ ਉੱਥੇ ਕੀ ਹੋਈ ਕਿ ਇੱਕ ਤੇ ਉਹ ਰਿਹਾਇਸ਼ੀ ਇਲਾਕਾ, ਉੱਥੋਂ ਦੀਆਂ ਜਿਹੜੀਆਂ ਧੀਆਂ ਭੈਣਾਂ ਬਾਹਰ ਨਿਕਲਣਾ ਬੰਦ ਕਰ ਗਈਆਂ, ਜਿਹੜੀਆਂ ਚੰਗੀ ਫੈਮਲੀਆਂ ਨੇ ਉਹ ਉੱਧਰ ਦਾ ਰਾਹ ਹੀ ਛੱਡ ਗਈਆਂ ਨੇ। ਕਿਉਂ? ਉੱਥੇ ਕੋਈ ਵੀ ਆਂਦਾ ਜਾਂਦਾ ਤੇ ਉਹਨੂੰ ਗਲਤ ਨਿਗਾਹ ਨਾਲ ਵੇਖਿਆ ਜਾਂਦਾ। ਦੂਜਾ, ਉਹ ਮੇਰੇ ਗੁਰੂ ਘਰ ਜਾਣ ਦਾ ਰਾਹ ਵਾ ਤੇ ਮੈਂ ਆਪਣੇ ਇਹੋ ਜਿਹੇ ਧਾਰਮਿਕ ਸਥਾਨ ਤੇ ਰਾਹ 'ਚ ਕਿਸੇ ਨੂੰ ਇਹ ਕੰਮ ਹੁੰਦਾ ਵੇਖਾਂ ਤੇ ਇਹ ਮੈਂ ਆਪਣੇ ਆਪ ਨੂੰ ਗਲਤ ਸਮਝਾਂਗਾ ਕਿ ਜੇ ਮੈਂ ਵੇਖ ਕੇ ਵੀ ਚੁੱਪ ਕਰ ਜਾਂਦਾ।
ਬਾਈ, ਮੈਂ ਇੱਥੇ ਉਹਨਾਂ ਵੀਰਾਂ ਨੂੰ ਵੀ ਦੱਸਣਾ ਚਾਹੁੰਦਾ ਜੀ ਜਿਹੜੇ ਆਂਦੇ ਕਿ ਮਜਬੂਰੀ ਹੈ ਉਹਨਾਂ ਦੀ ਜਾਂ ਧੀਆਂ ਭੈਣਾਂ ਦੀਆਂ ਕਿ ਦੇਹ ਵਪਾਰ ਦੇ ਧੰਦੇ ਦੇ ਵਿੱਚ ਆਣਾ। ਰੱਬ ਨੇ ਹੱਥ ਪੈਰ ਸਲਾਮਤ ਦਿੱਤੇ ਨੇ, ਬਹੁਤ ਸਾਰੇ ਰੁਜ਼ਗਾਰ ਨੇ ਜਿਸ ਤੋਂ ਪੈਸਾ ਬਣ ਜਾਂਦਾ, ਪਰਿਵਾਰ ਚਲਾਇਆ ਜਾਂਦਾ ਹੈ। ਜ਼ਰੂਰੀ ਨਹੀਂ ਹੈ ਦੇਹ ਵਪਾਰ ਦੇ ਨਾਲ ਹੀ ਪਰਿਵਾਰ ਚੱਲਣੇ ਨੇ। ਇਹਦੇ ਵਿੱਚ ਵੀ ਸੱਚਾਈ ਹੈ ਕਿ ਹੱਥ ਪੈਰ ਦਿੱਤੇ ਨੇ ਤਾਂ ਜ਼ਰੂਰੀ ਤਾਂ ਨਹੀਂ ਦੇਹ ਵਪਾਰ ਦੇ ਧੰਦੇ ਨਾਲ ਹੀ ਪਰਿਵਾਰ ਚੱਲਣਾ ਜਾਂ ਰੋਜੀ ਰੋਟੀ ਚੱਲਣੀ।
ਭਾਜੀ ਭਾਜੀ ਦੇਖੋ, ਹੱਥ ਪੈਰ ਹੈਗੇ ਨੇ ਕੰਮ ਕਰਨ, ਨਸ਼ਾ ਕਰਨ ਲਈ ਇਹਨਾਂ ਕੋਲ ਪੈਸਾ ਹੁੰਦਾ। ਮੈਂ ਤੁਹਾਨੂੰ ਦੱਸਣਾ ਅੱਸੀ ਪਰਸੈਂਟ ਕੁੜੀਆਂ ਨਸ਼ੇ 'ਚ ਸੀਗੀਆਂ। ਉੱਤੋਂ ਇਹ ਕੀ ਕਰਦੀਆਂ, ਕੋਈ ਸ਼ਰਧਾਲੂ ਜਾਂ ਕੋਈ ਟੂਰਿਸਟ ਇਹਨਾਂ ਦੇ ਬਹਿਕਾਵੇ 'ਚ ਆ ਵੀ ਜਾਂਦਾ ਵਾ, ਇਹ ਉਹਨੂੰ ਬਾਅਦ 'ਚ ਅੰਦਰ ਬੁਲਾ ਕੇ ਕਮਰੇ 'ਚ ਮਾਰ ਕੁੱਟ ਕਰਕੇ ਉਹਦੇ ਕੋਲ ਪੈਸੇ ਪੂਹੇ ਵੀ ਖੋਹ ਲੈਂਦੀਆਂ। ਉਹ ਵਿਚਾਰਾ ਤਾਂ ਨਹੀਂ ਰੌਲਾ ਪਾ ਸਕਦਾ, ਇੱਕ ਤੇ ਉਹ ਸਾਡੇ ਸ਼ਹਿਰ ਦਾ ਨਹੀਂ ਹੁੰਦਾ, ਦੂਜਾ ਉਹ ਬਦਨਾਮੀ ਤੋਂ ਡਰ ਜਾਂਦਾ ਕਿ ਮੈਂ ਦੱਸਾਂਗਾ ਕੀ ਕਿ ਮੈਂ ਕਿੱਥੇ ਜਾ ਕੇ ਲੁੱਟਿਆ ਗਿਆ। ਇਹ ਵੀ ਬੜੀ ਚੀਜ਼ ਆ, ਉੱਥੇ ਇਕੱਲਾ ਦੇਹ ਵਪਾਰ ਨਹੀਂ, ਉੱਥੇ ਟੂਰਿਸਟ ਨੂੰ ਵੀ ਲੁੱਟਦੇ ਨੇ ਤੇ ਨਸ਼ਾ ਵੀ ਹੈਗਾ ਜੀ।
ਇਹ ਜਾਲ ਦੇ ਵਿੱਚ ਫਸਾਉਂਦੇ ਕਿਵੇਂ ਨੇ? ਟੂਰਿਸਟ ਦਾ ਇਹਨਾਂ ਨੂੰ ਹਾਵ ਭਾਵ ਤੋਂ ਪਤਾ ਚੱਲ ਜਾਂਦਾ, ਕਿਵੇਂ ਜਾਲ ਦੇ ਵਿੱਚ ਫਸਾਉਂਦੇ ਨੇ ਜਿਹੜੇ?
ਦੇਖੋ ਉੱਥੋਂ ਭਾਜੀ ਤੁਸੀਂ ਨਿਕਲਦੇ ਹੋਵੋ, ਤੁਸੀਂ ਬਾਈਕ ਤੇ ਹੋ ਨਾ, ਜੇ ਪੈਦਲ ਦੀ ਤਾਂ ਬੜੀ ਦੂਰ ਦੀ ਗੱਲ ਹੈ, ਜੇ ਤੁਸੀਂ ਬਾਈਕ ਤੋਂ ਤੁਸੀਂ ਬਾਈਕ ਥੋੜੀ ਜਿਹੀ ਹੌਲੀ ਵੀ ਕਰ ਲਈ ਨਾ ਤਾਂ ਉਹਨਾਂ ਨੇ ਤਾਂ ਵੀ ਤੁਹਾਡੇ ਕੋਲ ਆ ਜਾਣਾ ਕਿ ਕਿਤੇ ਇਹ ਸਾਡੇ ਵਾਸਤੇ ਹੀ ਆਇਆ, ਭਾਵੇਂ ਉਹ ਲੰਘਦਾ ਹੀ ਹੋਵੇ ਵਿਚਾਰਾ।
ਤੇ ਮੈਂ ਸੁਣਿਆ ਵੀਡੀਓ ਦੇ ਵਿੱਚ ਤੁਸੀਂ ਰੇਟ ਵੀ ਤੈਅ ਕੀਤਾ ਹੈ, ਪੰਜ ਸੌ ਤੋਂ ਲੈ ਕੇ ਹਜ਼ਾਰ ਪੰਦਰਾਂ ਸੌ ਰੁਪਏ ਦੀ ਹੋ ਰਹੀ ਹੈ ਰੇਟ ਦੀ ਗੱਲ, ਤਾਂ ਕੀ ਰੇਟ ਹੁੰਦਾ ਉਹਨਾਂ ਦਾ, ਕਿਸ ਤਰ੍ਹਾਂ?
ਦੇਖੋ ਅਸੀਂ ਉੱਥੇ ਜਦੋਂ ਖਲੋਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਹਿਸਾਬ ਕਿਤਾਬ ਆ, ਹੈਨਾ, ਪੰਜ ਸੌ ਤੋਂ ਸ਼ੁਰੂ ਹੋ ਕੇ ਪੰਦਰਾਂ ਸੌ, ਵਿੱਚ ਹੀ ਹੋਟਲ ਆ, ਸਭ ਕੁਝ ਵਿੱਚ, ਕੋਈ ਟੈਨਸ਼ਨ ਨਹੀਂ ਪੁਲਿਸ ਦੀ, ਇਹ ਸਾਰੀਆਂ ਵੀਡੀਓ 'ਚ ਗੱਲਾਂ। ਮਤਲਬ ਕਿ ਇਹ ਸੋਚ ਕੇ ਹੈਰਾਨ ਹੋ ਰਹੇ ਹਾਂ ਕਿ ਸਾਨੂੰ ਲੱਗਾ ਹੀ ਨਹੀਂ ਕਿ ਅਸੀਂ ਅੰਮ੍ਰਿਤਸਰ ਸ਼ਹਿਰ 'ਚ ਗਏ, ਸਾਨੂੰ ਇਹ ਲੱਗਾ ਕਿ ਅਸੀਂ ਕਿਤੇ ਬਾਹਰ ਆਏ ਹਾਂ ਜਿੱਥੇ ਇਹ ਧੰਦਾ ਓਪਨਲੀ ਚੱਲਦਾ।
ਵਰਨ ਜੀ, ਇਹ ਸੱਚ ਹੈ ਕਿ ਜਿਹੜੇ ਪਹਿਲਾਂ ਸੀ ਦਿੱਲੀ ਜਾਂ ਮੁੰਬਈ ਜਿਹੇ ਵੱਡੇ ਸਿਟੀਆਂ ਸੀ ਜਿਹੜੇ, ਉੱਥੇ ਇਹੋ ਜਿਹੇ ਦੇਹ ਵਪਾਰ ਦੇ ਧੰਦੇ ਪ੍ਰਫੁੱਲਤ ਸੀ, ਪਰ ਹੁਣ ਜੇ ਆਪਾਂ ਸੋਚੀਏ ਤਾਂ ਇਹ ਤਾਂ ਸਾਡੇ ਲਈ ਵੀ ਬੜੀ ਸ਼ਰਮਸਾਰ ਹੈ ਕਿ ਦਰਬਾਰ ਸਾਹਿਬ ਜਿਹੜਾ ਕਿ ਪਵਿੱਤਰ ਸ਼ਹਿਰ ਹੈ ਸਾਡਾ, ਉੱਥੇ ਇਸ ਤਰ੍ਹਾਂ ਦੇ ਧੰਦੇ ਚੱਲ ਰਹੇ ਨੇ। ਇਹਦਾ ਪੁਲਿਸ ਨੂੰ ਕਿਉਂ ਨਹੀਂ ਪਤਾ ਚੱਲਦਾ ਇਹਨਾਂ ਚੀਜ਼ਾਂ ਦਾ?
ਭਾਈ ਪਤਾ ਸਭ ਕੁਝ ਹੁੰਦਾ, ਜੇ ਉਹ ਕੁੜੀਆਂ ਆਪਣੇ ਮੂੰਹੋਂ ਕਹਿ ਰਹੀਆਂ ਕਿ ਪੁਲਿਸ ਦੇ ਹੱਥ ਰਲੇ ਨੇ ਸਾਡੇ ਮਾਲਕਾਂ ਨਾਲ, ਪਤਾ ਸਭ ਕੁਝ ਹੁੰਦਾ, ਬਸ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਦੇਖੋ ਮੈਂ ਪੁਲਿਸ ਤੇ ਕੋਈ ਤਾਂ ਚ ਨਹੀਂ ਕੱਸਣ ਦਿਆ ਕਿ ਪੁਲਿਸ ਨੇ ਕੀਤਾ ਨਹੀਂ ਜਾਂ ਕਿਉਂ ਨਹੀਂ ਕੀਤਾ। ਸਾਡੇ ਕਮਿਸ਼ਨਰ ਸਾਹਿਬ ਵੀ ਬਹੁਤ ਵਧੀਆ ਨੇ, ਸਾਡੇ ਜਿਹੜੇ ਉੱਥੇ ਡਿਪਟੀ ਸਾਹਿਬ ਨੇ ਉਹ ਵੀ ਬਹੁਤ ਵਧੀਆ ਨੇ, ਜਿਹੜੇ ਮੈਡਮ ਐਸ ਐਚ ਓ ਆਏ ਨੇ ਉਹ ਵੀ ਬਹੁਤ ਵਧੀਆ ਨੇ, ਬਟ ਕਿਤੇ ਨਾ ਕਿਤੇ ਹੋ ਸਕਦਾ ਉਹਨਾਂ ਵੱਲੋਂ ਅਣਗਹਿਲੀ ਰਹਿ ਗਈ ਹੋਵੇ। ਤੇ ਮੈਨੂੰ ਤੇ ਹੁਣ ਉਮੀਦ ਆ ਜਦੋਂ ਦੀ ਵੀਡੀਓ ਵਾਇਰਲ ਹੋਈ ਕਿ ਹੁਣ ਨਹੀਂ ਉਹ ਕਾਰਵਾਈ ਕਰ ਦੇਣਗੇ।
ਤੇ ਕਾਰਵਾਈ ਤੇ ਹੋਣੀ ਚਾਹੀਦੀ ਆ। ਵੇਖੋ, ਕੱਲ ਕੱਲੀ ਦਰਬਾਰ ਸਾਹਿਬ ਦੀ ਨਹੀਂ ਗੱਲ, ਉੱਥੇ ਅਸੀਂ ਵੀ ਜਾਂਦੇ ਹਾਂ, ਅਸੀਂ ਵੀ ਨਤਮਸਤਕ ਹੁੰਦੇ ਹਾਂ। ਇਹ ਸਾਡਾ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ, ਇੱਥੇ ਬੜੇ ਇਤਿਹਾਸਿਕ ਮੰਦਿਰ ਨੇ, ਗੁਰਦੁਆਰੇ ਨੇ, ਮਤਲਬ ਕਿ ਇੱਥੇ ਇਹ ਕੰਮ ਹੋਣਾ ਹੀ ਨਹੀਂ ਚਾਹੀਦਾ। ਮੇਰੀ ਨਜ਼ਰ 'ਚ ਤਾਂ ਇਹ ਧਰਤੀ ਤੇ ਹੀ ਨਹੀਂ ਇਹ ਕੰਮ ਹੋਣਾ ਚਾਹੀਦਾ।
ਜਿੱਥੇ ਤੁਹਾਡੇ ਇਸ ਉਪਰਾਲੇ ਦੀ ਵਧਾਈ ਪਾਤਰ ਬਣਦੇ ਹੋ ਤੁਸੀਂ, ਤਾਰੀਫਾਂ ਹੋ ਰਹੀਆਂ ਨੇ, ਉੱਥੇ ਦੂਜੇ ਪਾਸੇ ਜਿੱਥੇ ਥ੍ਰੈਟ ਵੀ ਆ ਰਹੇ ਨੇ, ਤੁਹਾਨੂੰ ਪਤਾ ਚੱਲਿਆ ਜੇ, ਤੁਹਾਨੂੰ ਤੁਸੀਂ ਦੱਸ ਰਹੇ ਕਿ ਥ੍ਰੈਟ ਵੀ ਆ ਰਹੇ ਨੇ, ਕੀ ਸੱਚਾਈ ਹੈ? ਕਿਸ ਤਰ੍ਹਾਂ ਦੇ ਥ੍ਰੈਟ ਆ ਰਹੇ ਨੇ, ਕਿਹੋ ਜਿਹੀਆਂ ਧਮਕੀਆਂ ਆ ਰਹੀਆਂ ਨੇ, ਕਿਹਨਾਂ ਬੰਦਿਆਂ ਦੀਆਂ ਆ ਰਹੀਆਂ ਨੇ?
ਦੇਖੋ ਜੀ, ਦੇਖੋ, ਇਹ ਜਿਹੜਾ ਦੇਹ ਵਪਾਰ ਜਾਂ ਨਸ਼ੇ ਦਾ ਹੁੰਦਾ ਨਾ, ਛੋਟਾ ਮੋਟਾ ਰੈਕਟ ਨਹੀਂ ਹੁੰਦਾ, ਬੜਾ ਵੱਡਾ ਰੈਕਟ ਹੁੰਦਾ ਵਾ। ਸਮਝਾਉਣ ਦੇ ਜ- ਨਜ਼ਰੀਏ ਨਾਲ ਆ ਰਹੇ ਕਿ ਨਾ ਕਰ, ਤੈਨੂੰ ਕੀ ਲੋੜ ਆ, ਲੇਕਿਨ ਬੇਸਿਕਲੀ ਥ੍ਰੈਟ ਵੀ ਆ ਰਹੇ ਨੇ ਕਿ ਕੱਲ ਨੂੰ ਤੇਰਾ ਨੁਕਸਾਨ ਵੀ ਹੋ ਸਕਦਾ। ਲੇਕਿਨ ਅਸੀਂ ਵੀ ਕਹੀਦਾ ਕਿ ਯਾਰ ਆਪਾਂ ਸਿਰਫ ਇਹ ਚਾਹੁੰਦੇ ਆ ਕਿ ਇੱਕ ਰਿਹਾਇਸ਼ੀ ਇਲਾਕੇ 'ਚ ਨਾ ਇਹ ਕੰਮ ਹੋਵੇ, ਕੋਈ ਸਾਡੇ ਧਾਰਮਿਕ ਸਥਲਾਂ ਤੇ ਇਹ ਕੰਮ ਨਾ ਹੋਵੇ। ਸਾਨੂੰ ਬਾਕੀ ਇਹ ਕੰਮ ਦੀ ਨੱਥ ਪਾਣਾ ਪੁਲਿਸ ਦਾ ਕੰਮ ਆ, ਨਾ ਕਿ ਮੇਰਾ ਕੰਮ ਆ।
ਹੁਣ ਥ੍ਰੈਟ ਆ ਰਹੇ ਨੇ, ਉਸ ਤੋਂ ਬਾਅਦ ਵਰੁਣ ਸਰੀਨ ਠੰਡਾ ਹੋ ਜਾਏਗਾ, ਵੀਡੀਓ ਬਣਾਉਣੀਆਂ ਬੰਦ ਹੋ ਜਾਣਗੀਆਂ ਜਾਂ ਵਰੁਣ ਸਰੀਨ ਦਾ ਇਹ ਚੱਲਦਾ ਰਹੇਗਾ ਸਮਾਜ ਪ੍ਰਤੀ ਸੇਵਾ?
ਭਾਈ, ਮੈਂ ਇਹ ਪਤਾ ਨਹੀਂ ਕਿੰਨਵੀਂ ਵੀਡੀਓ ਆ ਤੇ ਥ੍ਰੈਡ ਕਿਰੋ ਦੇ ਆ ਰਹੇ ਨੇ। ਵੀਡੀਓ ਨਾ ਕਦੀ ਬੰਦ ਹੋਈ ਆ ਤੇ ਨਾ ਕਦੀ ਬੰਦ ਹੋਣੀ ਆ। ਬਸ ਇਹ ਉਹ ਧਿਆਨ ਰੱਖਣ ਕਿ ਕਿਤੇ ਵਰੁਣ ਸਰੀਨ ਫੇਰ ਨਾ ਆ ਕੇ ਕਿਤੇ ਵੀਡੀਓ ਬਣਾ ਜੇ।
ਜੀ, ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਕਮਿਸ਼ਨਰ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਇਸ ਚੀਜ਼ ਦੇ ਤੁਹਾਨੂੰ ਵਧਾਈ ਦਾ ਪਾਤਰ ਮੰਨਿਆ ਗਿਆ, ਮਾਨ ਸਨਮਾਨ ਮਿਲਿਆ ਕੋਈ ਕਿ ਤੁਸੀਂ ਵਧੀਆ ਕੀਤਾ ਜੇ, ਸਾਡੇ ਨੌਲੇਜ ਦੇ ਵਿੱਚ ਲੈਂਦਾ, ਸਾਡੀ ਜਾਣਕਾਰੀ ਦੇ ਵਿੱਚ ਲੈਂਦਾ?
ਧਿਆਨ ਤੇ ਆਪਾਂ ਰੱਖਾਂਗੇ ਹੀ ਨਾ।
ਤੁਹਾਡੀ ਵੀਡੀਓ ਤੋਂ ਬਾਅਦ ਪੁਲਿਸ ਦਾ ਜ਼ਰੂਰ ਬਿਆਨ ਆਇਆ ਕਿ ਜਿਨ੍ਹਾਂ ਦੇ ਹੋਟਲਾਂ ਦੇ ਵਿੱਚ ਇਹੋ ਜਿਹੇ ਦੇਹ ਵਪਾਰ ਦੇ ਧੰਦੇ ਚੱਲ ਰਹੇ ਨੇ, ਉਹਨਾਂ ਦੇ ਉੱਪਰ ਠੱਲ ਪਾਈ ਜਾ ਰਹੀ ਹੈ। ਤੁਹਾਨੂੰ ਮਾਨ ਸਨਮਾਨ ਮਿਲਿਆ ਜਾਂ ਨਹੀਂ?
ਦੇਖੋ ਜੀ, ਪਹਿਲੀ ਗੱਲ ਤੇ ਇਹ ਮੈਂ ਕਿਸੇ ਮਾਨ ਸਨਮਾਨ ਵਾਸਤੇ ਨਹੀਂ ਕਰਦਾ। ਮੈਨੂੰ ਇਹ ਚੀਜ਼ ਗਲਤ ਲੱਗਦੀ ਹੈ ਤੇ ਮੈਂ ਰੌਲਾ ਪਾਉਂਦਾ ਵਾਂ। ਰੌਲਾ ਵੀ ਕੀ ਪਾਉਂਦਾ, ਉਹਨਾਂ ਲੋਕਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਵਾਂ ਜਿਹੜੇ ਲੋਕ ਵਿਚਾਰੇ ਸਿੱਧੇ ਪ੍ਰਸ਼ਾਸਨ ਤੱਕ ਨਹੀਂ ਆਪਣੀ ਗੁਹਾਰ ਲਾ ਸਕਦੇ। ਕਈ ਡਰਦੇ ਨੇ ਕਿ ਪੁਲਿਸ ਨਾ ਸਾਡਾ ਨਾਮ ਡਿਸਕਲੋਜ਼ ਕਰ ਦੇ, ਤੇ ਕਈਆਂ ਕਈਆਂ ਦੀ ਮਜਬੂਰੀਆਂ ਹੁੰਦੀਆਂ ਕਿ ਆਪਣੇ ਆਪ ਨੂੰ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ। ਤੇ ਜਿਹੜੇ ਤੁਸੀਂ ਕਹਿ ਰਹੇ ਮਾਨ ਸਨਮਾਨ ਦੀ ਗੱਲ, ਨਾ ਮੈਨੂੰ ਮਾਨ ਸਨਮਾਨ ਦੀ ਲੋੜ ਆ। ਹਾਂ, ਇਹ ਚੀਜ਼ ਜ਼ਰੂਰ ਹੁੰਦੀ ਹੈ ਕਿ ਕੋਈ ਵੱਡਾ ਸੀਨੀਅਰ ਆ ਕੇ ਤੁਹਾਡੇ ਪਿੱਠ ਤੇ ਹੱਥ ਰੱਖ ਕੇ ਇਹੋ ਕਹਿ ਦੇ ਬਹੁਤ ਬਹੁਤ ਵਧੀਆ ਕੀਤਾ ਤੂੰ, ਮੈਨੂੰ ਐਪਰੀਸ਼ੀਏਟ ਕਰਦਾ, ਮੈਨੂੰ ਵੀ ਵਧੀਆ ਲੱਗਦਾ ਤੇ ਮੇਰੇ ਨਾਲ ਜਿਹੜੇ ਹੋਰ ਲੋਕ ਜੁੜੇ ਨੇ ਉਹਨਾਂ ਨੂੰ ਵੀ ਵਧੀਆ ਲੱਗਦਾ ਕਿ ਯਾਰ ਜੇ ਇੱਕ ਚੰਗਾ ਕੰਮ ਕਰਨ ਨਾਲ ਇਦਾਂ ਵਧਾਈ ਦਾ ਪਾਤਰ ਬੰਦਾ ਜਾਂ ਵੱਡੇ ਅਫਸਰ ਐਪਰੀਸ਼ੀਏਟ ਕਰਦੇ ਨੇ ਜਾਂ ਕੋਈ ਚੰਗੀ ਸੰਸਥਾਵਾਂ ਐਪਰੀਸ਼ੀਏਟ ਕਰਦੀਆਂ, ਤੇ ਮੈਨੂੰ ਲੱਗਦਾ ਮੈਨੂੰ ਵੇਖਾ ਵੇਖੀ ਹੋਰ ਵੀ ਲੋਕ ਇਹ ਕੰਮ ਨੂੰ ਅੱਗੇ ਵਧਾਉਣਗੇ ਤੇ ਗਲਤ ਕੰਮਾਂ ਦੇ ਖਿਲਾਫ ਆਵਾਜ਼ ਚੁੱਕਣਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਨੇ ਜੀ ਸਮਾਜ ਸੇਵੀ ਵਰੁਣ ਸਰੀਨ ਜੀ, ਜਿਨ੍ਹਾਂ ਵੱਲੋਂ ਵੀਡੀਓ ਬਣਾਈ ਜਾਂਦੀ ਹੈ ਤੇ ਵਾਇਰਲ ਕੀਤੀ ਜਾਂਦੀ ਹੈ ਜਨਤਾ ਦੇ ਦਰਬਾਰ ਦੇ ਵਿੱਚ ਕਿ ਜਿਹੜਾ ਅੰਮ੍ਰਿਤਸਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਉਹ ਜੋਰਾਂ ਨਾਲ ਚੱਲ ਰਿਹਾ। ਉਸ ਤੋਂ ਬਾਅਦ ਵਰੁਣ ਸਰੀਨ ਵੱਲੋਂ ਵੀਡੀਓ ਬਣਾ ਕੇ ਪਰਦਾਫਾਸ਼ ਕੀਤਾ ਜਾਂਦਾ ਹੈ। ਤਾਂ ਪਰਦਾਫਾਸ਼ ਹੋਣ ਤੋਂ ਬਾਅਦ ਜਿੱਥੇ ਪੁਲਿਸ ਦਾ ਵੀ ਬਿਆਨ ਆ ਰਿਹਾ ਹੈ, ਪੁਲਿਸ ਦਾ ਬਿਆਨ ਤੁਸੀਂ ਸੁਣ ਰਹੇ ਹੋ ਕੀ ਬੋਲ ਰਹੇ ਨੇ, ਤਾਂ ਪੁਲਿਸ ਵੱਲੋਂ ਜਿਹੜਾ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਿਆਨ ਦਿੱਤਾ ਜਾ ਰਿਹਾ, ਉਹ ਬਿਆਨ ਤੁਸੀਂ ਸੁਣੋ ਅਤੇ ਇਹੋ ਜਿਹੇ ਮੁੱਦਿਆਂ ਤੇ ਹਮੇਸ਼ਾ ਸਾਡੇ ਨਾਲ ਬਣੇ ਰਹੋ On Air ਚੈਨਲ ਦੇ ਨਾਲ। ਮੈਂ ਹਾਂ ਧਰਮਵੀਰ ਸਿੰਘ ਗਿੱਲ, ਅੰਮ੍ਰਿਤਸਰ।
ਅਸੀਂ ਆਏ ਹਾਂ ਜੀ, ਟਾਈਮ ਹੋ ਗਿਆ ਰਾਤ ਦੇ ਸਾਢੇ ਦਸ। ਅਸੀਂ ਆਏ ਹਾਂ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ।
ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ, ਉਹਨੇ ਸਾਨੂੰ ਦੱਸਿਆ, ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ, ਲੇਕਿਨ ਹੋਇਆ ਕੀ ਆ, ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਟਿਊਟ ਦੇ, ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵੱਲ ਆ ਗਏ ਨੇ। ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ, ਜਦੋਂ ਅਸੀਂ ਆਪਣੀ ਫੈਮਿਲੀ ਨਾਲ ਵੀ ਨਿਕਲਦੇ ਆ ਜਾਂ ਤੇ ਮੁੰਡੇ ਉਹਨਾਂ ਨੂੰ ਸਾਡੇ ਨਾਲ ਮਿਸਬਿਹੇਵ ਕਰਦੇ ਜਾਂ ਕੁੜੀਆਂ ਹੀ ਸਾਨੂੰ ਪੁੱਛਣ ਲੱਗ ਪੈਂਦੀਆਂ ਸਾਡੀ ਫੈਮਿਲੀ ਸਾਹਮਣੇ ਕਿ ਚੱਲਣਾ ਵਾ। ਕਈ ਕੁੜੀਆਂ ਨਾਲ ਤੇ ਗੱਲ ਕੀਤੀ, ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ, ਕੋਈ ਏਸੀ ਰੂਮ ਕਰਕੇ ਹੈਗਾ ਵਾ ਸਾਹਮਣੇ ਹੀ, ਏਸੀ ਰੂਮ ਇਨ ਹਨਾ, ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ ਐਮਸੀ ਕਰਕੇ ਹੈਗਾ ਵਾ। ਤੇ ਉਹਨੂੰ ਜਦੋਂ ਪੁੱਛਿਆ ਪੁੱਛਿਆ ਕਿ ਪੁਲਿਸ ਦਾ ਨਹੀਂ ਡਰ, ਉਹ ਕਹਿੰਦੀ ਜੀ ਸਾਡੇ ਹੋਟਲ ਵਾਲਿਆਂ ਦੇ ਜਿਹੜੇ ਹੋਟਲ ਦੇ ਮਾਲਕ ਨੇ ਉਹਨਾਂ ਦੀ ਪੁਲਿਸ ਨਾਲ ਸੈਟਿੰਗ ਆ। ਮੈਂ ਹੁਣ ਇਹ ਪੁੱਛਣਾ ਚਾਹਾਂਗਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਕਿ ਅਸੀਂ ਕਾਰਵਾਈ ਕੀਤੀ ਹੈ, ਉਹ ਸਿਰਫ ਫਾਰਮੈਲਿਟੀ ਸੀ ਕਿ ਜੇ ਉਹ ਫਾਰਮੈਲਿਟੀ ਨਹੀਂ ਸੀ ਤੇ ਵੇਖੋ ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇੱਧਰਲੇ ਬੰਨੇ ਬੱਸ ਸਟੈਂਡ ਆ ਤੇ ਇੱਧਰਲੇ ਬੰਨੇ ਮਾਨ ਸਿੰਘ ਗੇਟ ਆ, ਤੇ ਪੁਲਿਸ ਨੂੰ ਪਤਾ ਨਹੀਂ ਲੱਗਣ ਦਾ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਣ ਦਾ ਕਿ ਲੋਕੀ ਇੰਨੇ ਪਰੇਸ਼ਾਨ ਨੇ ਰਿਹਾਇਸ਼ੀ ਇਲਾਕੇ। ਉਹ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ, ਉਹ ਵਿਚਾਰਾ ਸਰਦਾਰ ਬੰਦਾ, ਉਹਨੇ ਮੈਨੂੰ ਆਪ ਕਿਹਾ, ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ, ਕੋਈ ਵੀ ਸੰਗਤ ਲੰਘਦੀ ਹੋਵੇ ਇੱਥੋਂ ਇਸ ਟਾਈਮ ਹਨੇਰੇ ਪਏ ਤੁਸੀਂ ਵੇਖ ਲਓ, ਤੇ ਕੋਈ ਵੀ ਫੈਮਿਲੀ ਵਾਲਾ ਇੱਥੇ ਰਾਤ ਹੀ ਘੁੰਮਣ ਆ ਜਾਏ ਆਪਣੀ ਫੈਮਿਲੀ ਨਾਲ ਤੇ ਇੰਨਾ ਕੁ ਮਿਸਬਿਹੇਵ ਹੁੰਦਾ ਕਿ ਅਸੀਂ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ। ਮੇਰੀ ਆਪ ਜੀ ਅੱਗੇ ਬੇਨਤੀ, ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਮ੍ਰਿਤਸਰ ਦੇ ਡੀਸੀ ਮੈਡਮ ਤੇ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨ ਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂਗਾ, ਕੋਈ ਕਿੰਤੂ ਪਰੰਤੂ ਨਹੀਂ, ਬਟ ਉਹਨਾਂ ਦਾ ਧਿਆਨ ਇੱਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇਹਨਾਂ ਤੋਂ ਪਰੇਸ਼ਾਨ ਨੇ। ਨਸ਼ੇੜੀਏ ਸ਼ਰੇਆਮ ਘੁੰਮਣ ਦੇ ਨੇ ਤੇ ਜਿਹੜੇ ਪ੍ਰੋਸਟੀਟਿਊਟ ਦਾ ਕੰਮ ਹੁੰਦਾ ਉਹ ਸ਼ਰੇਆਮ ਹੁੰਦਾ ਜੀ।
ਕੱਲ੍ਹ ਮਿਤੀ ਅੱਠ ਜੁਲਾਈ ਦੋ ਹਜ਼ਾਰ ਪੱਚੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਬੱਸ ਸਟੈਂਡ ਮਾਨ ਸਿੰਘ ਗੇਟ ਨੇੜੇ ਇੱਕ ਲੇਡੀਜ਼ ਵੱਲੋਂ ਐਂਟੀ ਸੋਸ਼ਲ ਐਕਟੀਵਿਟੀਜ਼ ਨੂੰ ਬਹਾ- ਬੜਾਵਾ ਦਿਆ ਜਾ ਰਿਹਾ ਸੀਗਾ, ਜਿਸ ਤੇ ਸਵਿਫਟ ਐਕਸ਼ਨ ਕਰਦੇ ਹੋਏ ਜਿਹੜੀ ਡਿਵੀਜ਼ਨ ਏ ਦੀ ਟੀਮ ਹੈਗੀ ਹੈ, ਉਹਨਾਂ ਨੇ ਕਾਰਵਾਈ ਕਰਦੇ ਹੋਏ ਜਿਹੜੇ ਹੋਟਲ ਸੀਗਾ, ਇਹਦੇ ਵਿੱਚ ਹੋਟਲ ਏਸੀ ਇਨ, ਇਹਦੇ ਉੱਪਰ ਧਾਰਾ ਦੋ ਸੌ ਤੇਈ ਬੀਐਨਐਸ ਦੇ ਤਹਿਤ ਇਹਨੂੰ ਆਪਾਂ ਜਿਹੜਾ ਹੈਗਾ ਹੈ, ਇਹ ਇਹਨਾਂ ਦੇ ਮੈਨੇਜਰ ਨੂੰ ਬੁੱਕ ਕੀਤਾ ਹੈਗਾ ਆ ਤੇ ਅਗਲੀ ਜਿਹੜੀ ਤਫਤੀਸ਼ ਹੈ ਉਹ ਇਹਦੇ ਵਿੱਚ ਚੱਲ ਰਹੀ ਹੈ। ਨਾਲ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਐਂਟੀ ਸੋਸ਼ਲ ਐਕਟੀਵਿਟੀਜ਼ ਜਿਹੜੀਆਂ ਇੱਥੇ ਚੱਲਦੀਆਂ ਹੈਗੀਆਂ ਆ, ਇਸੇ ਅੰਤਰਗਤ ਹੀ ਆਪਾਂ ਸੱਤ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਿਹੜਾ ਇੱਕ ਹੋਟਲ ਹੈਗਾ ਆ ਅੰਮ੍ਰਿਤਸਰ ਹੋਮ ਸਟੇ, ਇਹਦੇ ਵਿੱਚ ਵੀ ਆਪਾਂ ਟਰੈਪ ਲਾ ਕੇ ਆਪਾਂ ਇਹਦੇ ਵਿੱਚੋਂ ਤਿੰਨ ਲੜਕੀਆਂ ਆਪਾਂ ਰਿਕਵਰ ਕੀਤੀਆਂ ਸੀਗੀਆਂ ਤੇ ਜਿਹੜੇ ਇਹਦੇ ਵਿੱਚ ਇਨਵੋਲਵ ਪਰਸਨ ਸੀਗੇ, ਜਿਹੜੇ ਉਹਨਾਂ ਦੇ ਮੈਨੇਜਰ ਸੀਗੇ ਤੇ ਜਿਹੜਾ ਉੱਥੇ ਦਾ ਜਿਹੜਾ ਸਟਾਫ ਸੀਗਾ, ਉਹਨੂੰ ਆਪਾਂ ਤਿੰਨ ਆਪਣਾ under section three, five and nine Immoral Traffic Prevention Act ਉੱਨੀ ਸੌ ਛਪੰਜਾ ਦੇ ਅੰਤਰਗਤ ਆਪਾਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਆ ਤੇ ਇਹ ਕਾਰਵਾਈ ਹੁਣ ਅੱਗੇ ਹੋਰ ਸਖਤ ਰੂਪ ਲਊਗੀ। ਜਿਹੜੇ ਵੀ ਹੋਟਲ ਅ, ਵਪਾਰੀ ਜਿਹੜੇ ਇਸ ਵਿੱਚ ਇਨਵੋਲਵ ਹੋਣਗੇ, ਆਪਾਂ ਉਹਨਾਂ ਦੇ ਹੋਟਲਾਂ ਨੂੰ ਸੀਲ ਕਰਾਂਗੇ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅੱਗੇ ਅਮਲ ਵਿੱਚ ਲਿਆਂਦੀ ਜਾਊਗੀ। Thank you.